ਲੋਕ ਹਿੱਤ ਮਿਸ਼ਨ ਅਤੇ ਆਮ ਆਦਮੀ ਘਰ ਬਚਾਓ ਕਮੇਟੀ ਦੇ ਵੱਲੋਂ ਇੱਕ ਬਲਾਕ ਮਾਜਰੀ ਦੇ ਵਿੱਚ ਮੀਟਿੰਗ ਰੱਖੀ ਗਈ ਤੇ ਕਈ ਮੁੱਦਿਆਂ ਨੂੰ ਇਸ ਦੇ ਵਿਚਾਰਿਆ ਗਿਆ। ਕੀ ਮੁੱਦੇ ਨੇ, ਕੀ ਐਡਵੋਕੇਟ ਧਾਰੀਵਾਲ ਕਹਿੰਦੇ ਨੇ, ਕੀ ਬੈਨੀਪਾਲ ਜੀ ਕਹਿੰਦੇ ਨੇ, ਕੀ ਸੁਖਵਿੰਦਰ ਸਿੰਘ ਮਾਵੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਮੀਟਿੰਗ ਦੀਆਂ ਲਾਈਵ ਤਸਵੀਰਾਂ।
ਦੂਜਾ, ਮੈਂ 10-12 ਸਾਲ, ਭੰਗੂ ਸਾਹਿਬ ਨੂੰ ਪਤਾ ਸਾਰਿਆਂ ਨੂੰ, ਮੈਂ ਪੱਤਰਕਾਰ ਵੀ ਰਿਹਾ, ਦੇਸ਼ ਵਿੱਚ ਲਿਖਦਾ ਵੀ ਰਿਹਾ ਤੇ ਸਾਰਾ ਤੁਹਾਡੇ ਸਾਰਿਆਂ ਦਾ ਭਰਾ ਹਾਂ। ਸਾਥੀਓ, ਮਸਲਾ ਤਾਂ ਇਹ ਹੋ ਗਿਆ ਅੱਜ ਵੀ ਜੋ ਦੇਸ਼ ਹੈ, ਆਪਾਂ ਪੰਜਾਬ ਦੀ ਗੱਲ ਕਰ ਲਈਏ ਕਿ ਪੰਜਾਬ ਦੀਆਂ ਪ੍ਰੋਬਲਮਾਂ ਸਾਰੇ ਦੇਸ਼ ਦੀਆਂ, ਇਹ ਦੇਸ਼ ਤੇ ਪੰਜਾਬ ਦੀ ਪ੍ਰੋਬਲਮਾਂ ਕਿਉਂ ਆਈਆਂ?
ਦਰਸ਼ਨ ਸਿੰਘ ਧਾਰੀਵਾਲ ਜੀ, ਅੱਜ ਲੋਕ ਹਿੱਤ ਮਿਸ਼ਨ ਔਰ ਆਮ ਆਦਮੀ ਘਰ ਬਚਾਓ ਕਮੇਟੀ ਦੇ ਵੱਲੋਂ ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ, ਕਿਹੜੇ ਮੁੱਦਿਆਂ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜੀ ਸਾਡੀ ਆਮ ਆਦਮੀ ਘਰ ਬਚਾਓ ਮੋਰਚਾ ਤੇ ਲੋਕ ਹਿੱਤ ਮਿਸ਼ਨ ਤੇ ਹੋਰ ਜਥੇਬੰਦੀਆਂ ਵੱਲੋਂ, ਇਲਾਕੇ ਦੇ ਪਤਵੰਤਿਆਂ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ, ਜਿਸ ਵਿੱਚ ਮੇਨ ਮੁੱਦਾ ਜਿਹੜਾ ਪਿੰਡਾਂ ਦੀਆਂ ਲਾਲ ਲਕੀਰਾਂ ਦੀਆਂ ਰਜਿਸਟਰੀਆਂ ਇਹਨਾਂ ਸਰਕਾਰ ਨੇ ਬੰਦ ਕਰਤੀਆਂ। ਦੂਜਾ, ਫਿਰਨੀਆਂ ਤੋਂ ਜਿਹੜਾ 100 ਗਜ਼ ਦੇ ਪਹਿਲਾਂ ਨੋਟੀਫਿਕੇਸ਼ਨ ਹੋਇਆ ਸੀ ਵੀ ਵਧਾਇਆ ਜਾਵੇਗਾ, ਉਹ ਵੀ ਨਹੀਂ ਵਧਾਇਆ। ਤੇ ਦੂਜੀ ਅਸੀਂ ਮੰਗ ਕੀਤੀ ਹੈ ਵੀ 300 ਗਜ਼ ਤੱਕ ਪਿੰਡਾਂ ਦੀਆਂ ਜਿਹੜੀਆਂ ਉਹ ਫਿਰਨੀਆਂ ਤੋਂ ਰੈੱਡ ਲਾਈਨ ਜਿਹੜੀ ਵਧਾਈ ਜਾਵੇ। ਇੱਕ ਫਿਰ ਜਿਹੜੀ ਡੀਸੀ ਮੋਹਾਲੀ ਨੇ ਤਿੰਨ ਮੰਜ਼ਲਾਂ ਤੱਕਰ ਕਹਿੰਦੇ ਵੀ ਤਿੰਨ ਮੰਜ਼ਲਾਂ ਤੋਂ ਵੱਧ ਪਿੰਡਾਂ 'ਚ ਉਸਾਰੀ ਨਹੀਂ ਹੋ ਸਕਦੀ, ਉਸ ਦਾ ਅਸੀਂ ਵਿਰੋਧ ਕੀਤਾ ਹੈ। ਤੇ ਹੁਣ ਅਸੀਂ ਮੰਗ ਕਰ ਰਹੇ ਹਾਂ ਵੀ ਪੰਜ ਮੰਜ਼ਲਾਂ ਘੱਟ ਤੋਂ ਘੱਟ ਜਿਹੜੀਆਂ ਪਿੰਡਾਂ ਦੇ ਵਿੱਚ ਜਿਹੜੀ ਰੈੱਡ ਲਾਈਨ ਹੈ ਉਸ ਵਿੱਚ ਉਸਾਰੀਆਂ ਹੋਣੀਆਂ ਚਾਹੀਦੀਆਂ ਨੇ। ਤੇ ਤੀਜਾ ਇੱਕ ਮਸਲਾ ਹੈਗਾ ਸਾਡਾ ਵੀ ਜੋ ਇਲੈਕਟ੍ਰਿਸਿਟੀ ਬਿੱਲ ਸੀ ਇਹਨਾਂ ਨੇ ਬੰਦ ਕਰਤੇ, ਐਨਓਸੀ ਵਗੈਰਾ ਲੈ ਕੇ ਦੋ, ਉਹ ਖੁੱਲ੍ਹਣੇ ਚਾਹੀਦੇ ਆ। ਤੇ ਜਿਹੜੀਆਂ ਰਜਿਸਟਰੀਆਂ ਇਹਨਾਂ ਨੇ ਹੁਣ ਖੋਲ੍ਹੀਆਂ ਹੈ ਆਪਣੀਆਂ ਐਨਓਸੀ ਦੀ, ਉਹ ਸ਼ਰਤ ਜਿਹੜੀ ਬਿਲਕੁਲ ਖਤਮ ਹੋਣੀ ਚਾਹੀਦੀ ਹੈ। ਤੇ ਇੱਕ ਜਿਹੜਾ ਮੁੱਦਾ ਹੈ ਸਭ ਤੋਂ ਹੁਣ ਸਾਡਾ ਜਿਹੜਾ ਕਰੰਟ ਮੁੱਦਾ ਹੈ ਹੁਣ, ਇਹ ਹੈਗਾ ਭ੍ਰਿਸ਼ਟਾਚਾਰ ਦਾ, ਵੀ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਬਹੁਤ ਹੈ। ਅਸੀਂ ਹਰ ਮਹੀਨੇ ਇੱਕ ਮਹਿਕਮੇ ਦਾ ਜਿਹੜਾ ਉਹ ਭ੍ਰਿਸ਼ਟਾਚਾਰ ਉਜਾਗਰ ਕਰਾਂਗੇ। ਪਿਛਲੇ 15 ਕੁ ਦਿਨ ਪਹਿਲਾਂ ਅਸੀਂ ਕੀਤਾ ਸੀ ਰੈਵਨਿਊ ਡਿਪਾਰਟਮੈਂਟ ਦਾ। ਰੈਵਨਿਊ ਡਿਪਾਰਟਮੈਂਟ ਦੇ ਵਿੱਚ ਪੰਜਾਬ ਦੇ ਵਿੱਚ 36 ਕਰੋੜ ਰੁਪਈਆ ਹਰ ਰੋਜ਼ ਜਿਹੜੀ ਰਿਸ਼ਵਤ ਹੈ ਉਹ ਰਜਿਸਟਰੀਆਂ ਦੀ ਹੁੰਦੀ ਹੈ ਤੇ ਉਹ 13,000 ਕਰੋੜ ਰੁਪਈਆ ਸਾਲਾਨਾ ਬਣਦੀ ਹੈ। ਤੇ ਸਭ ਤੋਂ ਵੱਧ ਰਿਸ਼ਵਤ ਹੈ ਜਿਹੜੀ ਮਾਲ ਮਹਿਕਮੇ 'ਚ ਉਹ ਮੋਹਾਲੀ ਜ਼ਿਲ੍ਹੇ ਵਿੱਚ ਹੈ। ਮੋਹਾਲੀ ਜ਼ਿਲ੍ਹੇ ਵਿੱਚ ਤਕਰੀਬਨ 3 ਕਰੋੜ ਰੁਪਈਆ ਰੋਜ਼ ਜਿਹੜਾ ਰਜਿਸਟਰੀਆਂ ਦਾ ਉਹ ਅਫਸਰ ਲੈਂਦੇ ਨੇ। ਤੇ ਇਸ ਨੂੰ ਖਤਮ ਕਰਨ ਲਈ ਤੇ ਲੋਕਾਂ ਨੂੰ ਜਾਗਰਤ ਕਰਨ ਲਈ ਅਸੀਂ ਅਗਲੇ ਹਫ਼ਤੇ ਉਰੇ ਇੱਕ ਧਰਨਾ ਲਾਵਾਂਗੇ ਮਾਜਰੀ ਤਹਿਸੀਲ ਦੇ ਵਿੱਚ। ਤੇ 15 ਮੈਂਬਰੀ ਅਸੀਂ ਕਮੇਟੀ ਬਣਾਤੀ ਅੱਜ। ਤੇ ਸਾਰਾ ਦਿਨ ਅਸੀਂ 4 ਤੋਂ ਲੈ ਕੇ, ਸਵੇਰੇ 10 ਵਜੇ ਤੋਂ ਲੈ ਕੇ 4 ਵਜੇ ਤੱਕ, ਜਿਹੜਾ 5 ਵਜੇ ਤੱਕ ਧਰਨਾ ਲਾਵਾਂਗੇ ਤੇ ਲੋਕਾਂ ਨੂੰ ਜਾਗਰਤ ਕਰਾਂਗੇ। ਉੱਥੇ ਬੈਨਰ ਵੀ ਲਾਵਾਂਗੇ ਵੀ ਤੁਸੀਂ ਰਿਸ਼ਵਤ ਲੈਣੀ ਬੰਦ ਕਰੋ, ਤੇ ਲੋਕਾਂ ਨੂੰ ਵੀ ਕਹਾਂਗੇ, ਨਾਲ ਦੋ ਬੈਨਰ ਹੋਣਗੇ ਵੀ ਤੁਸੀਂ ਰਿਸ਼ਵਤ ਦੇਣੀ ਬੰਦ ਕਰੋ, ਲੈਣੀ ਬੰਦ ਕਰੋ ਤੇ ਦੇਣੀ ਬੰਦ ਕਰੋ।
ਇੱਕ ਜਿਹੜੀ ਇਹਨਾਂ ਨੇ ਜਿਹੜੀ ਹੈ 31 ਅਗਸਤ ਤੱਕ ਜਿਹੜੀ ਹੈ ਡੇਟ ਕਰਤੀ ਹੈ ਰਜਿਸਟਰੀਆਂ ਦੀ ਖੋਲ੍ਹਣ ਦੀ, ਔਰ ਲਾਲ ਲਕੀਰ ਦੀ ਰਜਿਸਟਰੀਆਂ ਜਿਹੜੀਆਂ ਬੰਦ ਕਰਦੇ, ਉਹਨਾਂ ਦਾ ਕਿਆ ਫਰਕ ਹੈ ਜੀ, ਕੀ ਕਹਿਣਾ ਚਾਹੁੰਦੇ ਹੋ?
ਉਹਦੇ ਵਿੱਚ ਇਹ ਹੈ, ਜਦੋਂ ਇੱਕ ਗਵਰਨਮੈਂਟ ਨੇ ਐਕਟ ਪਾਸ ਕਰਤਾ, ਅਮੈਂਡਮੈਂਟ ਕਰਤੀ ਵੀ ਐਨਓਸੀ ਦੀ ਲੋੜ ਨਹੀਂ, ਤਾਂ ਉਹਦੇ ਜਿਹੜੀ ਕੰਡੀਸ਼ਨ ਹੈ ਇਹ ਵੈਸੇ ਵੀ ਗੈਰ ਕਾਨੂੰਨੀ ਹੈ ਤੇ ਇੱਕ ਰਿਸ਼ਵਤ ਲੈਣ ਦਾ ਜਿਹੜਾ ਇੱਕ ਨਵਾਂ ਅੱਡਾ ਬਣਾਤਾ।
ਕਿਉਂਕਿ ਜਦੋਂ ਐਕਟ ਹੀ ਬਣ ਗਿਆ ਤਾਂ ਉਹਦੇ 'ਚ ਕੋਈ ਡੇਟ ਨਹੀਂ ਫਿਕਸ ਹੋਣੀ ਚਾਹੀਦੀ। ਅਸੀਂ ਕਹਿੰਦੇ ਵੀ ਜਿਹੜੀ ਇਹਨਾਂ ਨੇ ਹੁਣ ਅਗਸਤ ਤੱਕ ਦਿੱਤੀ, ਉਹ ਵੀ ਖਤਮ ਹੋਣੀ ਚਾਹੀਦੀ ਹੈ ਤੇ ਲੋਕਾਂ ਦੀ ਸਿਰਫ ਤੇ ਸਿਰਫ ਇੱਕੇ ਪਰਪਸ ਹੈ ਇਹ ਵੀ ਸਾਰੇ ਜਿਹੜੇ ਅਫਸਰ ਜਦੋਂ ਇਹ ਕਰਦੇ ਨੇ ਫੈਸਲੇ, ਇੱਕ ਕੁੰਡੀ ਰੱਖ ਲੈਂਦੇ ਨੇ ਲੋਕਾਂ ਨੂੰ ਰਿਸ਼ਵਤ ਲੈਣ ਦੀ, ਪੈਸੇ ਲੈ ਕੇ ਸਭ ਕੁਝ ਹੁੰਦਾ। ਤੇ ਸਭ ਤੋਂ ਵੱਡੀ ਗੱਲ ਹੈ ਜੋ ਪੰਜਾਬ ਦੀ, ਤਾਂ ਹੁਣ ਤਾਂ ਰੋਜ਼ ਆਪਾਂ ਇਹ ਜੀ ਪੜ੍ਹਦੇ ਆ ਤੇ ਸਾਡੇ ਐਲੀਗੇਸ਼ਨ ਵੀ ਹੈ ਵੀ ਜਦੋਂ ਤੱਕ ਪੰਜਾਬ ਦੇ ਜਿਹੜੇ ਰੂਲਿੰਗ ਪਾਰਟੀ ਦੇ ਐਮਐਲਏ ਜਿਹੜੇ ਕੁਝ ਛੱਡ ਕੇ, ਕੁਝ ਇਮਾਨਦਾਰ ਨੇ, ਬਾਕੀ ਜਿਹੜੇ ਮੰਤਰੀ ਪੈਸੇ ਲੈਂਦੇ ਨੇ, ਇਹ ਰਿਸ਼ਵਤ ਨਹੀਂ ਹਟ ਸਕਦੀ। ਤੇ ਮੁੱਖ ਮੰਤਰੀ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਤੂੰ ਇਹਨਾਂ ਤੇ ਤਾਂ ਲਾ ਤੇ ਐਮਐਲਏ ਰਿਪੋਰਟ ਦੇਗਾ, ਐਮਐਲਏ ਦੀ ਰਿਸ਼ਵਤ ਦੀ ਰਿਪੋਰਟ ਕੌਣ ਦੇਗਾ?
ਬੈਨੀਵਾਲ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ ਇਸ ਮਸਲੇ ਬਾਰੇ ਜੀ ਜਿਹੜੇ ਨੂੰ? ਹਾਂਜੀ।
ਅਸੀਂ ਤਾਂ ਇਹੀ ਮਸਲਾ ਹੱਲ ਵੀ ਇਹ ਕਿਹੜੀਆਂ ਰਜਿਸਟਰੀਆਂ ਇਹ ਸਦਾਬਹਾਰ ਖੋਲੀਆਂ ਜਾਵੇ, ਕਿਸੇ ਨੂੰ ਤੰਗੀ ਨਾ, ਪੈਸੇ ਦੇ ਕੇ ਰਜਿਸਟਰੀਆਂ ਹੁੰਦੀਆਂ ਉਰੇ। ਮਤਲਬ 20,000 50,000 ਇੱਕ ਰਜਿਸਟਰੀ ਦਾ ਰੇਟ ਰੱਖਿਆ ਵਾ ਇਹਨਾਂ ਨੇ, ਬਲਾਕ ਮਾਜਰੀ ਤਹਿਸੀਲ ਵਾਲਿਆਂ ਨੇ। ਮਤਲਬ 50,000 ਬਿਨਾਂ ਰਜਿਸਟਰੀ ਨਹੀਂ ਕਰਦੇ ਇਹ। ਅਸੀਂ ਇਹਨਾਂ ਦਾ ਜੋ ਧਾਰੀਵਾਲ ਸਾਹਿਬ ਕਹਿੰਦੇ ਧਰਨਾ ਬੋਰਡ ਲਾਵਾਂਗੇ ਉਰੇ ਪੱਕਾ ਹੀ, ਫੋਨ ਨੰਬਰ ਲਿਖਾਂਗੇ। ਕੋਈ ਪੈਸਾ ਮੰਗਦਾ ਤਹਿਸੀਲਦਾਰ ਦਾ, ਕੋਈ ਲੀਡਰ ਮੰਗਦਾ, ਤਹਿਸੀਲਦਾਰ ਮੰਗਦਾ, ਤਾਂ ਅਸੀਂ ਜ਼ਰੂਰ ਜਦੀ ਪਹੁੰਚਾਂਗੇ ਉਰੇ, ਅਸੀਂ ਰਜਿਸਟਰੀਆਂ ਫ੍ਰੀ ਕਰਾਵਾਂਗੇ ਲੋਕਾਂ ਦੀਆਂ।
ਬੈਨੀਪਾਲ ਜੀ, ਜਦੋਂ ਸਰਕਾਰ ਬਣੀ ਸੀ ਝੰਡਾ ਸਭ ਤੋਂ ਪਹਿਲਾਂ ਤੁਸੀਂ ਚੱਕਿਆ ਤਾ, ਹੁਣ ਅੱਜ ਸਰਕਾਰ ਦੇ ਖਿਲਾਫ ਹੋ ਤੁਸੀਂ, ਕਿਆ ਕੱਢਤੇ ਜੀ ਸਾਨੂੰ ਜਾਂ ਤੁਸੀਂ ਛੱਡਤੀ ਪਾਰਟੀ?
ਨਹੀਂ, ਕੱਢਣਾ ਤਾਂ ਕੌਣ ਹੈ ਉਹ? ਅਸੀਂ ਚੱਕਿਆ ਤਾਂ ਵੀ ਅਸੀਂ ਦੂਈਆਂ ਸਰਕਾਰਾਂ ਕਾਂਗਰਸ ਤੇ ਅਕਾਲੀ ਬਹੁਤ ਦੇਖ ਲਏ, 70 ਸਾਲ ਹੋ ਗਏ, ਤੇ ਅਸੀਂ ਕਿਹਾ ਵੀ ਨਵੇਂ ਕੰਮ ਪੰਜਾਬ ਦੇ, ਕੋਈ ਸੜਕਾਂ ਬਣੂਗੀਆਂ, ਕੋਈ ਲਿੰਕ ਰੋਡਾਂ, ਮਤਲਬ ਲੋਕਾਂ ਨੂੰ ਫਾਇਦਾ ਮਿਲੂਗਾ। ਸਾਨੂੰ ਇਹ ਨਹੀਂ ਪਤਾ ਦਾ ਇਹਦੇ ਨਾਲੋਂ ਦੂਈਆਂ ਸਰਕਾਰਾਂ ਹੀ ਚੰਗੀਆਂ ਤੀਆਂ, ਕੰਮ ਸੜਕਾਂ ਤਾਂ ਬਣਦੀਆਂ ਤੀਆਂ, ਪਰ ਇਹਨਾਂ ਦਾ ਸੜਕਾਂ ਕਿਆ ਦਿੱਲੀ ਸਾਰਾ ਪੈਸਾ ਗੱਡੀਆਂ ਭਰ ਕੇ ਦਿੱਲੀ ਜਾਂਦੀਆਂ ਨੇ ਜਾਂ ਪੰਜਾਬ ਦੀਆਂ, ਪੰਜਾਬ ਨੇ ਲੁੱਟ ਲਿਆ ਠੇਕਾ, ਰੇਤਾ ਸਾਰਿਆਂ ਨੇ ਲੁੱਟ ਲਿਆ।
ਹਾਂਜੀ, ਤੇ ਹਾਂ, ਧਾਰੀਵਾਲ ਸਾਹਿਬ ਨਾ ਬੈਨੀਪਾਲ ਸਾਹਿਬ, ਇੱਕ ਹੋਰ ਗੱਲ ਦਾ ਪਤਾ ਲੱਗਿਆ, ਕਹਿੰਦੇ ਜਦੋਂ ਕੋਈ ਉਰੇ ਐਮਐਲਏ ਜਾਂ ਮੰਤਰੀ ਬਣਿਆ ਤੁਹਾਡੇ ਤੱਕ ਆਇਆ, ਕੋਈ ਪੈਸੇ ਦੀ ਵੀ ਡਿਮਾਂਡ ਕੀਤੀ ਗਈ ਸੀ, ਉਹ ਕੀ ਸੀ ਜੀ? ਉਹ ਰੌਲਾ ਬਹੁਤ ਪਿਆ ਵਾ ਏ, ਜਿਸ ਕਰਕੇ ਤੁਹਾਨੂੰ ਪਾਰਟੀ ਛੱਡਣੇ ਨੂੰ ਮਜਬੂਰ ਹੋਣਾ ਪਿਆ।
ਨਹੀਂ, ਉਹ ਤਾਂ ਸਾਨੂੰ ਕਹਿੰਦੇ ਵੀ ਸੈਟਿੰਗ ਕਰਾਓ ਸਾਡੀ ਵੀ।
ਕਾਹਦੀ ਸੈਟਿੰਗ ਦੀ ਗੱਲ ਕਰੀ ਸੀ, ਖੁੱਲ ਕੇ ਦੱਸੋ।
ਰੇਤੇ ਦੀ, ਹੋਰ ਕਾਹਦੀ ਸੈਟਿੰਗ ਕਰਨੀ ਪੈਸਾ।
ਮਾਈਨਿੰਗ ਹੁੰਦੀ ਹੈ ਇੱਧਰ ਜੀ ਫਿਰ?
ਬਹੁਤ ਮਾਈਨਿੰਗ ਹੁੰਦੀ ਹੈ, ਕ੍ਰੈਸ਼ਰ ਲੱਗੇ ਵੇ, ਨਜਾਇਜ਼ ਕ੍ਰੈਸ਼ਰ ਲੱਗੇ ਵੇ। ਇੱਕ
ਕੀ ਨੇ ਕਿਹਾ ਤਾ ਜੀ ਤੁਹਾਨੂੰ ਰੇਤੇ ਦੀ ਮਾਈਨਿੰਗ ਨੂੰ?
ਹੁਣ ਤੁਹਾਨੂੰ ਪਤਾ ਹੀ ਹੈ ਕੌਣ ਕਹਿ ਸਕਦਾ।
ਹਾਂਜੀ, ਕੀ ਡਿਮਾਂਡ ਕੀ ਕਰੀ ਸੀ ਆ ਕੇ ਉਹਨਾਂ ਨੇ?
ਜਿਹੜਾ ਹੁਣ 5-5 ਲੱਖ ਦਾ 5-5 ਲੱਖ ਦਾ ਸੂਟ ਪਾਉਂਦੀ ਆ ਉਹ, 2.5 ਲੱਖ ਦੀ ਜੁੱਤੀ ਪਾਉਂਦੀ ਆ ਉਹ। ਹੁਣ ਤੁਹਾਨੂੰ ਪਤਾ ਹੀ ਕੌਣ ਪਾਉਂਦੀ ਆ, ਸਭ ਨੂੰ ਪਤਾ ਹੀ, ਮੀਡੀਆ ਨੂੰ ਕੌਣ, ਜਨਤਾ ਨੂੰ ਪਤਾ ਹੀ।
ਫਿਰ ਜਦੋਂ ਤੁਹਾਤੇ ਇਹ ਡਿਮਾਂਡ ਕੀਤੀ ਗਈ ਤਾਂ ਪਾਰਟੀ ਛੱਡੀ ਜੀ?
ਹਾਂ, ਅਸੀਂ ਇਹ ਕੰਮ ਨੂੰ ਅਸੀਂ ਨਾ ਬੈਨੀਪਾਲ ਗਰੁੱਪ ਹੈਗਾ ਇਹ ਕੰਮ ਦਾ, ਲੋਕ ਹਿੱਤ ਮਿਸ਼ਨ, ਨਾ ਅਸੀਂ ਲੋਕਾਂ ਦੇ ਭਲਾਈ ਦੇ ਕੰਮ ਕਰਨੇ, ਨਾ ਅਸੀਂ ਕਿਸੇ ਨੂੰ ਖਾਣ ਦਵਾਂਗੇ।
ਹਾਂ,
ਅਸੀਂ ਤਾਂ ਪਿੱਛੇ ਹਟ ਕੇ ਵੀ ਇਹੋ ਜਿਹੀ ਪਾਰਟੀ ਗੰਦ ਵਿੱਚ ਰਹਿਣਾ ਅਸੀਂ ਚੰਗਾ ਨਹੀਂ ਸਮਝਦੇ।
ਧਾਲੀਵਾਲ ਸਾਹਿਬ, ਸਰਕਾਰ ਵੱਲੋਂ ਵੀ ਭ੍ਰਿਸ਼ਟਾਚਾਰ ਦੇ ਖਿਲਾਫ ਜਿਹੜੇ ਨੰਬਰ ਦਿੱਤੇ ਗਏ ਆ, ਟੋਲ ਫ੍ਰੀ ਨੰਬਰ ਆ, ਵੀ ਜੇਕਰ ਕੋਈ ਕਿਸੇ ਤਰ੍ਹਾਂ ਦੀ ਵੀ ਰਿਸ਼ਵਤ ਦੀ ਮੰਗ ਕਰਦਾ ਹੈ ਤਾਂ ਸਾਨੂੰ ਦੱਸੋ।
ਮਾਵੀ ਸਾਹਿਬ, ਉਹ ਮਾਈਕ ਉੱਧਰ ਹੈ।
ਫਿਰ ਕਿਆ ਸਰਕਾਰਾਂ ਨੂੰ ਨਹੀਂ ਪਤਾ ਹੈ ਵੀ ਜਿਹੀਆਂ ਕੋਈ ਲੁੱਟ ਹੋ ਰਹੀ ਹੈ ਜਾਂ ਭ੍ਰਿਸ਼ਟਾਚਾਰ ਹੋ ਰਿਹਾ ਜੀ?
ਇਹ ਡਰਾਮੇਬਾਜ਼ੀ ਹੈ ਜੀ, ਇਹ ਡਰਾਮੇਬਾਜ਼ੀ ਹੈ, ਇਹ ਬਿਲਕੁਲ ਡਰਾਮੇਬਾਜ਼ੀ ਹੈ।
ਮਾਈਕ ਫੜਾ ਦਿਓ ਜੀ। ਜੀ।
ਸਰਕਾਰ ਕੋਲ ਸਾਰੀਆਂ ਰਿਪੋਰਟਾਂ ਹੁੰਦੀਆਂ ਨੇ, ਸਰਕਾਰ ਕੋਲ ਸਰਕਾਰ ਦੀਆਂ ਏਜੰਸੀਆਂ ਹੈ, CID ਹੈ, ਹੋਰ ਏਜੰਸੀਆਂ ਨੇ, ਸਾਰੀਆਂ ਰਿਪੋਰਟਾਂ ਹੈ। ਜੇ ਸਰਕਾਰ ਕਹਿੰਦੀ ਹੈ ਵੀ ਇਹ ਤਾਂ ਝੂਠ ਬੋਲਦੀ ਹੈ, ਜੇ ਰਿਪੋਰਟਾਂ ਨਹੀਂ ਤਾਂ ਫਿਰ ਸਰਕਾਰ ਫੇਲ ਹੈ, ਇਹਨਾਂ ਦੀ ਏਜੰਸੀਆਂ ਫੇਲ ਹੈ। ਅਸੀਂ ਤਾਂ ਇਹ ਕਹਿੰਦੇ ਆ ਵੀ ਤੁਸੀਂ ਇਹ ਕਰੋ, ਅਸੀਂ ਤਾਂ ਇਹ ਕਹਿੰਦੇ ਆ ਵੀ ਤੁਸੀਂ ਇਸ ਤਰ੍ਹਾਂ ਕਰੋ ਵੀ ਆਪਣੇ ਆਮ ਪਾਰਟੀ ਦੇ ਵਰਕਰਾਂ ਨੂੰ ਹੀ ਇਮਾਨਦਾਰੀ ਨਾਲ ਪੁੱਛ ਲਓ ਵੀ ਰਿਸ਼ਵਤ ਚੱਲਦੀ ਕਿ ਨਹੀਂ ਚੱਲਦੀ। ਉਹਨਾਂ ਨੂੰ ਪੁੱਛ ਲਓ, ਤੁਸੀਂ ਆਪ ਜਾ ਕੇ ਪਤਾ ਕਰ ਲਓ, ਮੀਡੀਆ ਨੂੰ ਪਤਾ ਸਾਰਾ।
ਨਹੀਂ, ਵੱਡੇ ਵੱਡੇ ਇਲਜ਼ਾਮ ਲਾਏ ਜਾ ਰਹੇ ਆ, ਜੇਕਰ ਅਜਿਹਾ ਕੁਝ ਹੋ ਰਿਹਾ ਹੈ ਤਾਂ ਵੀਡੀਓ ਬਣਾ ਕੇ ਤੁਸੀਂ ਅੱਗੇ ਭੇਜ ਦਿਓ ਜੇ ਤੁਹਾਡੇ ਕੋਲ ਕੋਈ ਸਬੂਤ ਹੈ ਜੀ।
ਸਰਕਾਰ ਕੋਲ ਸਬੂਤ ਪਿਆ ਹੈ, ਸਰਕਾਰ ਦੀ 2023 ਦੀ ਵਿਜੀਲੈਂਸ ਦੀ ਰਿਪੋਰਟ ਹੈ ਜੀ, 49 48 49 ਰੈਵਨਿਊ ਅਫਸਰ ਹੈ, ਉਹਨਾਂ ਦੀ ਰਿਪੋਰਟ ਪਈ ਹੈ ਤੇ ਰਿਸ਼ਵਤ ਕਿਵੇਂ ਕਿਵੇਂ ਲੈਂਦੇ ਨੇ। ਅਸੀਂ ਦਵਾਂਗੇ, ਅਸੀਂ ਤਾਂ ਕਿਹਾ ਹੈ ਓਪਨ, ਅੱਜ ਫੇਰ ਕਹਿ ਰਹੇ ਹਾਂ, ਸਾਡੇ ਕੋਲ ਸਾਰਾ ਮਸਾਲਾ ਪਿਆ ਹੈ, ਅਸੀਂ ਮੁੱਖ ਮੰਤਰੀ ਨੂੰ ਦਵਾਂਗੇ, ਅਮਨ ਅਰੋੜੇ ਨੂੰ ਦਵਾਂਗੇ,
ਜੀ, ਇੱਕ ਮਿੰਟ ਕਰਦੇ ਜੀ ਗੱਲ, ਕਰਦੇ ਜੀ ਗੱਲ।
ਅਮਨ ਅਰੋੜੇ ਨੂੰ ਦਵਾਂਗੇ ਜਾਂ ਮੁੱਖ ਮੰਤਰੀ ਸਾਹਿਬ ਨੂੰ ਦਵਾਂਗੇ ਜਾਂ ਡਾਇਰੈਕਟਰ ਵਿਜੀਲੈਂਸ ਨੂੰ ਦਵਾਂਗੇ।
ਤੁਸੀਂ ਕੋਈ ਸੂਚਿਤ ਕੀਤਾ ਜੀ ਉਹਨਾਂ ਨੂੰ ਇਸ ਮਾਮਲੇ ਬਾਰੇ?
ਅਸੀਂ ਉਹਨਾਂ ਨੂੰ ਰਜਿਸਟਰ ਲੈਟਰ ਕਰਤੇ ਉਸੇ ਦਿਨ ਹੀ।
ਕੋਈ ਜਵਾਬ?
ਕੋਈ ਜਵਾਬ ਨਹੀਂ ਆਇਆ, ਕੋਈ ਸਾਨੂੰ ਰਿਸਪੌਂਸ ਨਹੀਂ ਆਇਆ, ਕੋਈ ਸਾਡੇ ਨਾਲ ਟਾਈਮ ਫਿਕਸ ਨਹੀਂ ਕੀਤਾ।
ਮਾਵੀ ਸਾਹਿਬ, ਅੱਜ ਮੀਟਿੰਗ ਹੋਈ ਹੈ, ਮੀਟਿੰਗ ਹੋਣ ਤੋਂ ਬਾਅਦ ਪਤਾ ਲੱਗਿਆ ਮੈਂਬਰੀ ਕਮੇਟੀ ਵੀ ਬਣਾਈ ਜਾਵੇਗੀ, ਜਿਸ ਦੇ ਨਾਲ ਜਿਹੜਾ ਹੈ ਭ੍ਰਸ਼ਟਾਚਾਰ ਨੂੰ ਲੈ ਕੇ ਕਈ ਮੁੱਦਿਆਂ ਦੇ ਉੱਤੇ ਜਿਹੜੀ ਨੱਥ ਪਾਈ ਜਾਵੇਗੀ।
ਆ ਦੇ ਦਿਓ ਜੀ ਮਾਈਕ ਚੱਕ ਲਿਓ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਆਮ ਆਦਮੀ ਘਰ ਬਚਾਓ ਮੋਰਚਾ ਤਕਰੀਬਨ 1.5 ਸਾਲ ਤੋਂ ਹੋਂਦ ਵਿੱਚ ਆਇਆ। ਜਿਹੜਾ ਆਮ ਆਦਮੀ ਘਰ ਬਚਾਓ ਮੋਰਚੇ ਨੇ ਪਹਿਲਾ ਮੁੱਦਾ ਉਠਾਇਆ, ਉਹ ਐਨਓਸੀ, ਜਿਹੜੀ ਪੰਜਾਬ ਦੇ ਲੋਕਾਂ ਦੇ ਇੱਕ ਸਿਰ ਦੇ ਉੱਤੇ ਕੁਹਾੜਾ ਸੀਗਾ, ਉਹ ਆਮ ਆਦਮੀ ਘਰ ਬਚਾਓ ਮੋਰਚੇ ਨੇ ਆਵਾਜ਼ ਉਠਾ ਕੇ ਉਹ ਪੰਜਾਬ ਸਰਕਾਰ ਕੋਲੋਂ ਖਤਮ ਕਰਾਈ ਹੈ। ਭਾਵੇਂ ਉਹ ਲਾਂਗੜੇ ਰੂਪ ਦੇ ਵਿੱਚ ਹੋਈ ਹੈ। ਲਾਂਗੜੇ ਰੂਪ ਦੇ ਵਿੱਚ ਕਿਵੇਂ ਹੋਈ ਹੈ? ਪੰਜਾਬ ਸਰਕਾਰ ਨੇ 31 ਜੁਲਾਈ 2024 ਤੋਂ ਪਹਿਲਾਂ ਜੇ ਕਿਸੇ ਦੇ ਕੋਈ ਪੇਪਰ ਬਣੇ ਹੋਏ ਸੀਗੇ, ਕੋਈ ਪਾਵਰ ਆਫ ਅਟਾਰਨੀ ਜਾਂ ਕੋਈ ਐਗਰੀਮੈਂਟ ਬਣਿਆ ਸੀ, ਬਿਆਨਾ, ਕੋਈ ਪੈਸੇ ਦਾ ਦੇਣ ਲੈਣ ਸੀਗਾ, ਉਹ ਪੇਪਰ ਨਾਲ ਲਾ ਕੇ ਤੁਸੀਂ ਤਹਿਸੀਲਾਂ ਦੇ ਵਿੱਚੋਂ ਰਜਿਸਟਰੀਆਂ ਕਰਾ ਸਕਦੇ ਆ। ਅਸੀਂ ਇਹ ਕਹਿੰਦੇ ਆ ਪੰਜਾਬ ਸਰਕਾਰ ਨੂੰ ਕਿ ਵੀ ਉਹ 31 ਜੁਲਾਈ 2024 ਤੋਂ ਪਹਿਲੇ ਪੇਪਰ ਲਵਾਉਣੇ ਕਿਉਂ ਜ਼ਰੂਰੀ ਕੀਤੇ ਆ? ਜੇ ਤੁਸੀਂ ਐਨਓਸੀ ਹਟਾਈ ਹੈ ਤਾਂ ਉਹ ਬਿਲਕੁਲ ਸ਼ਰੇਆਮ ਹਟਾਓ, ਬੰਦਾ ਤਹਿਸੀਲ ਵਿੱਚ ਜਾਵੇ ਤੇ ਆਪਣੀ ਰਜਿਸਟਰੀ ਕਰਾ ਕੇ ਆਪਣਾ ਘਰ ਜਾਵੇ। ਤੇ ਜਿਹੜੀ ਉਹਦੀ ਅਗਲੀ ਗੱਲ ਹੈ, ਐਨਓਸੀ ਭਾਵੇਂ ਹਟਾਤੀ, ਜਿਸ ਮਰਜ਼ੀ ਤਰੀਕੇ ਨਾਲ ਹਟਾਈ ਹੈ ਇਹਨਾਂ ਨੇ, ਜਿਹੜੀ ਐਨਓਸੀ ਹਟਾਈ ਹੈ ਉਹਦੇ 'ਚ ਤਾਂ ਮੰਗੇ ਜਾ ਰਹੇ ਆ ਰਜਿਸਟਰੀ ਵਾਸਤੇ ਪੇਪਰ 31/7/24 ਤੋਂ ਪਹਿਲਾਂ। ਜੇ ਕਿਸੇ ਨੇ ਉਸੇ ਰਜਿਸਟਰੀ ਤੋਂ ਨਕਸ਼ਾ ਪਾਸ ਕਰਾਉਣਾ ਤਾਂ ਉੱਥੇ ਜਿਹੜੇ ਪੇਪਰ ਲੱਗਦੇ ਨੇ ਉਹ 19/3/18 ਤੋਂ ਪਹਿਲੇ ਲੱਗਦੇ ਨੇ। ਜਦੋਂ ਰਜਿਸਟਰੀ ਅੱਜ ਹੋ ਰਹੀ ਹੈ ਤੇ 19/3/18 ਤੋਂ ਪਹਿਲੇ ਪੇਪਰ ਕਿੱਥੋਂ ਲਿਆਊਗਾ ਬੰਦਾ, ਕਿਵੇਂ ਨਕਸ਼ਾ ਪਾਸ ਕਰਾਊਗਾ? ਕਿਉਂ ਇੱਕ ਤਾਂ ਉਹਨਾਂ ਤੋਂ ਜਿਹਨਾਂ ਪਲਾਟ ਵੇਚਿਆ ਉਹ ਪੈਸੇ ਲੈ ਗਿਆ, ਦੂਜਾ ਉਹਨਾਂ ਰਜਿਸਟ੍ਰੇਸ਼ਨ ਫੀਸ ਵੀ ਦੇਤੀ, ਸਰਕਾਰ ਨੂੰ ਰੈਵਨਿਊ ਵੀ ਦੇਤਾ, ਫਿਰ ਉਹਦਾ ਘਰ ਫੇਰ ਨਹੀਂ ਬਣਦਾ, ਨਕਸ਼ਾ ਉਹਦਾ ਪਾਸ ਨਹੀਂ ਹੋ ਰਿਹਾ, ਉਹ ਘਰ ਕਿੱਦਾਂ ਬਣਾਊਗਾ? ਭਾਵੇਂ ਉਹ ਪਿੰਡਾਂ ਦੇ ਵਿੱਚ ਗਮਾਡਾ ਜਾਂ ਪੁੱਡਾ, ਜੇ ਲੁਧਿਆਣੇ ਜਾਓ ਤਾਂ ਗਲਾਡਾ, ਜਲੰਧਰ ਜਾਓ ਤਾਂ ਜਾਡਾ, ਇਹ ਸਾਰਿਆਂ ਦਾ ਇੱਕੋ ਹੀ ਰੂਲ ਹੈ। ਅਸੀਂ ਸਰਕਾਰ ਨੂੰ ਇਹ ਕਹਿੰਦੇ ਆ ਕਿ ਜਿਹੜੀ ਰਜਿਸਟਰੀ ਹੋਗੀ, ਉਹਦਾ ਤੁਸੀਂ ਨਕਸ਼ਾ ਪਾਸ ਕਰੋ, ਜਾਂ ਪਿੰਡਾਂ ਦਾ ਹੋਵੇ ਜਾਂ ਸ਼ਹਿਰ ਦਾ ਹੋਵੇ, ਲੋਕ ਆਪਣਾ ਘਰ ਬਣਾ ਕੇ ਉਹ ਘਰ ਦੇ ਵਿੱਚ ਰਹਿ ਸਕਣ। ਜਿਹੜੀ ਦੂਜੀ ਗੱਲ ਹੈ, ਜਿਹੜਾ ਘਰ ਬਣ ਗਿਆ ਉਹਨੂੰ ਇਲੈਕਟ੍ਰਿਸਿਟੀ ਮੀਟਰ ਵਾਸਤੇ ਜਿਹੜੀ ਐਨਓਸੀ ਮੰਗਦੇ ਆ, ਉਹ ਵੀ ਖਤਮ ਕੀਤੀ ਜਾਵੇ। ਜਿਹੜਾ ਘਰ ਬਣ ਗਿਆ ਉਹਨੂੰ ਮੀਟਰ ਦਿੱਤਾ ਜਾਵੇ, ਕਿਉਂਕਿ ਇਹ ਜਿਹੜਾ ਪਾਣੀ ਤੇ ਬਿਜਲੀ, ਇਹ ਲੋਕਾਂ ਦੀ ਨਿੱਜੀ ਲੋੜ ਹੈ, ਇਹਦੇ ਬਿਨਾਂ ਸਰ ਨਹੀਂ ਸਕਦਾ। ਇਹ ਸਰਕਾਰ ਸਾਰੇ ਲੋਕਾਂ ਨੂੰ ਇਹ ਮੁਹੱਈਆ ਕਰਾਵੇ। ਜਿਹੜੀ ਇਹ ਆਮ ਆਦਮੀ ਘਰ ਬਚਾਊ ਦਾ ਇਹ ਉਪਰਾਲਾ, ਇਹਦੇ ਨਾਲ 1 ਕਰੋੜ 90 ਲੱਖ ਲੋਕਾਂ ਨੂੰ ਪੰਜਾਬ ਦੇ ਵਿੱਚ ਰਾਹਤ ਮਿਲੀ ਹੈ। ਲੋਕ ਅੱਜ ਉਸ ਗੱਲ ਤੋਂ ਖੁਸ਼ ਹੈ। ਇਹ ਪ੍ਰਾਪਤੀ ਆਮ ਆਦਮੀ ਘਰ ਬਚਾਓ ਮੋਰਚੇ ਦੀ ਹੈ। ਅੱਜ ਅਸੀਂ ਇੱਥੇ ਆਏ ਹਾਂ, ਅਸੀਂ ਨਾਲ ਇਹਦੇ ਭ੍ਰਿਸ਼ਟਾਚਾਰ ਦਾ ਮੁੱਦਾ ਵੱਡੇ ਪੱਧਰ ਤੇ ਉਠਾ ਰਹੇ ਹਾਂ, ਕਿਉਂਕਿ ਪੰਜਾਬ ਇੱਕ ਗੁਰੂਆਂ ਦੀ, ਸੂਰਮਿਆਂ ਦੀ, ਪੀਰਾਂ ਪੈਗੰਬਰਾਂ ਦੀ ਧਰਤੀ ਹੈ। ਇਹ ਜੇ ਇਹ ਇਹਨਾਂ ਲੋਕਾਂ ਨੇ, ਲੀਡਰਾਂ ਨੇ, ਸਾਡੀ ਅਫਸਰਸ਼ਾਹੀ ਨੇ ਭ੍ਰਿਸ਼ਟ ਕਰਕੇ ਰੱਖਤੀ ਹੈ। ਅਸੀਂ ਅੱਜ ਇੱਥੋਂ ਇਹ ਵੀ ਤਹਈਆ ਕੀਤਾ ਕਿ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਵੀ ਪੂਰੀ ਜ਼ੋਰ ਸ਼ੋਰ ਨਾਲ ਲੜਾਈ ਲੜਾਂਗੇ।
ਕਿਆ ਲੱਗ ਰਿਹਾ ਹੈ ਜੋ ਭ੍ਰਿਸ਼ਟਾਚਾਰ ਚਰਮ ਸੀਮਾ 'ਤੇ ਪਹੁੰਚ ਚੁੱਕਿਆ ਹੈ, ਇਹਨੂੰ ਖਤਮ ਕਰਨ ਦੇ ਵਿੱਚ ਤੁਸੀਂ ਕਾਮਯਾਬ ਹੋਵੋਗੇ ਜੀ?
ਦੇਖੋ, ਜਦੋਂ ਕੋਈ ਜਨਤਾ ਦੀ ਆਵਾਜ਼ ਉੱਠਦੀ ਹੈ ਤਾਂ ਸਰਕਾਰਾਂ ਕੀ, ਕਿਸੇ ਦੀ ਤਾਕਤ ਨਹੀਂ ਕਿ ਕੋਈ ਜਿਹੜਾ ਜਨਤਾ ਦਾ ਉਠਾਇਆ ਹੋਇਆ ਮਸਲਾ ਉਹਨੂੰ ਦੱਬ ਦੇਵੇ, ਕਿਉਂਕਿ ਲੀਡਰ ਲੂਡਰ ਕੁਛ ਨਹੀਂ ਹੈ। ਕੋਈ ਐਮਐਲਏ ਜਾਂ ਮੰਤਰੀ, ਉਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਜਨਤਾ ਦੇ ਬਣਾਏ ਹੁੰਦੇ ਨੇ, ਜਨਤਾ ਇਹਨਾਂ ਨੂੰ ਲਾਹ ਦਿੰਦੀ ਹੈ। ਜਦੋਂ ਜਨਤਾ ਤੰਗ ਆ ਜੇ ਤਾਂ ਜਨਤਾ ਆਪਣੀ ਆਵਾਜ਼ ਉਠਾ ਦੇ ਤਾਂ ਉਹ ਸਾਰੇ ਮਸਲੇ ਹੱਲ ਹੋ ਜਾਂਦੇ।
ਮਾਵੀ ਸਾਹਿਬ, ਇੱਕ ਤੁਸੀਂ ਤਹਿਸੀਲ ਮਾ ਧਰਨਾ ਦੇਣ ਦੀ ਜਿਹੜੀ ਹੈ ਭ੍ਰਿਸ਼ਟਾਚਾਰ ਦੇ ਖਿਲਾਫ ਜਿਹੜਾ ਆਵਾਜ਼ ਉਠਾਈ ਹੈ, ਕਿੰਨੀ ਤਰੀਕ ਨੂੰ ਧਰਨਾ, ਕੀ ਅਪੀਲ ਕਰਨੀ ਚਾਹੋਗੇ ਉਹਦੇ ਬਾਰੇ?
ਦੇਖੋ, ਅੱਜ ਅਸੀਂ 15 ਮੈਂਬਰੀ ਕਮੇਟੀ ਬਣਾ ਰਹੇ ਹਾਂ। ਇਹਦਾ ਫੈਸਲਾ ਆਉਣ ਵਾਲੇ ਦਿਨਾਂ ਦੇ ਵਿੱਚ ਰਣਨੀਤੀ ਬਣਾ ਕੇ 15 ਮੈਂਬਰੀ ਕਮੇਟੀ ਹੈ ਉਹ ਫੈਸਲਾ ਕਰਕੇ ਤਰੀਕ ਦੇ ਦੂਗੀ। ਅਸੀਂ ਮੀਡੀਆ ਨੂੰ ਵੀ ਉਹਦੇ ਬਾਰੇ ਜਾਣਕਾਰੀ ਦੇਵਾਂਗੇ।
ਤਹਿਸੀਲਦਾਰ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ? ਇੱਧਰ ਆਓ ਜੀ। ਹਾਂਜੀ ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਤੁਸੀਂ ਪਹਿਲਾਂ ਸਵਾਲ ਕੀਤਾ ਵੀ ਜਿਹੜੀਆਂ ਲਾਲ ਲਕੀਰ ਦੇ ਅੰਦਰ ਰਜਿਸਟਰੀਆਂ ਵੀ ਉਹ ਕਿਉਂ ਨਹੀਂ ਹੁੰਦੀਆਂ ਹੈਗੀਆਂ? ਉਹ ਹੁੰਦੀਆਂ, ਅੱਜ ਤੱਕ ਹੁੰਦੀਆਂ ਰਹੀਆਂ, ਅਸੀਂ ਕਰਦੇ ਰਹੇ ਹਾਂ। ਸਿਰਫ ਉਹਦਾ ਇਹ ਸੀ ਕਿ ਉਹਦਾ ਰੈਵਨਿਊ ਰਿਕਾਰਡ ਨਹੀਂ ਸੀ ਹੁੰਦਾ। ਉਹਦਾ ਜਿਸ ਲਾਲ ਲਕੀਰ ਤੇ ਪਲਾਟ ਤੇ ਜਿਸ ਬੰਦੇ ਦਾ ਕਬਜ਼ਾ ਸੀ, ਉਹਦਾ ਨਕਸ਼ਾ ਬਣ ਜਾਂਦਾ ਸੀ। ਅਰਜੀ ਨਵੀਸ ਜਾਂ ਨਕਸ਼ਾ ਨਵੀਸ ਉਹਨੂੰ ਤਸਦੀਕ ਕਰ ਦਿੰਦਾ ਸੀ ਤੇ ਨਾਲ ਲੰਬੜ ਜਾਂ ਪੰਚ ਸਰਪੰਚ ਉਹਨੂੰ ਤਸਦੀਕ ਕਰਦਾ ਸੀ ਵੀ ਇਹ ਫਲਾਣੇ ਦਾ ਹੀ ਪਲਾਟ ਹੈ। ਉਹਦੀ ਨਾਲ ਫੋਟੋ ਲੱਗ ਜਾਂਦੀ, ਅਸੀਂ ਸੀਕੋ ਕਰ ਦਿੰਦੇ ਸੀ। ਪਰ ਜਿੱਥੋਂ ਤੱਕ ਇਹ ਕਹਿੰਦੇ ਵੀ ਉਹਦੀ ਐਨਓਸੀ ਦੀ ਲੋੜ ਹੈ, ਉਹਦੀ ਤਾਂ ਐਨਓਸੀ ਦੀ ਲੋੜ ਹੀ ਨਹੀਂ ਹੈਗੀ। ਐਨਓਸੀ ਤਾਂ ਜਦੋਂ ਨੋਟੀਫਿਕੇਸ਼ਨ ਹੋ ਗਿਆ, ਕਿਸੇ ਚੀਜ਼ ਦੀ ਲੋੜ ਨਹੀਂ ਨਾਲ ਕਿਸੇ ਡਾਕੂਮੈਂਟ ਦੀ। ਠੀਕ ਹੈ ਜੀ।
ਬੈਨੀਪਾਲ ਸਾਹਿਬ, ਐਂਡ ਦੇ ਵਿੱਚ ਕੀ ਅਪੀਲ ਕਰਨੀ ਚਾਹੋਗੇ? ਜਦੋਂ ਮੀਟਿੰਗ ਅਗਲੀ ਰੱਖੀ ਗਈ ਹੈ, ਧਰਨਾ ਰੱਖਿਆ ਗਿਆ ਹੈ, ਲੋਕਾਂ ਨੂੰ ਕਿੰਨੀ ਕੁ ਅਪੀਲ ਕਰੋਗੇ ਕਿ ਪਹੁੰਚੇ ਹੋ ਧਰਨੇ ਦੇ ਵਿੱਚ? ਕਿਹੜੀ ਤਰੀਕ ਦਾ ਧਰਨਾ ਹੈ ਜੀ ਉਹ?
ਤਰੀਕ ਬਾਰੇ ਵਿਚਾਰਿਆ ਜਾਊਗਾ।
ਅੱਜ ਆਪਾਂ ਕਮੇਟੀ ਬਣਾ ਕੇ 15 ਬੰਦਿਆਂ ਦੀ ਉਰੇ ਕਮੇਟੀ ਫੈਸਲਾ ਲਊਗੀ ਕਿਹੜੇ ਤਰੀਕ ਨੂੰ ਆਪਾਂ ਨੇ ਉਰੇ ਧਰਨਾ ਲਾਉਣਾ ਹੈ। ਕਮੇਟੀ ਦੇ ਹੁਣ ਸਾਰੇ ਮੈਂਬਰ ਆਪਾਂ ਨੇ ਚੁਣ ਲੈਣੇ, ਉਹਨਾਂ ਦਾ ਪ੍ਰਧਾਨ ਵੀ ਚੁਣ ਲੈਣਾ, ਸਾਰੇ ਉਹਦੇ ਚੁਣ ਕੇ ਆਪਾਂ ਫੈਸਲਾ ਰੱਖੂਗੇ ਉਹਦਾ।
ਬੈਨੀਪਾਲ ਸਾਹਿਬ, ਅੱਜ ਦੀ ਮੀਟਿੰਗ ਕਹੀ ਜੀ ਰਹੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਮੀਟਿੰਗ ਦੇ ਬਾਰੇ?
ਬਹੁਤ
ਬਹੁਤ ਵਧੀਆ ਮੀਟਿੰਗ ਹੈ ਕੱਲੇ ਕੱਲੇ ਪਿੰਡ ਦੇ।
ਲੋਕਾਂ ਦਾ ਬਹੁਤ
ਬਾਕੀ ਮੈਂ ਤੁਹਾਡੇ ਚੈਨਲ ਦੇ ਰਾਹੀਂ ਇੱਕ ਜ਼ਰੂਰ ਪੱਲਾ ਰੱਖ ਕੇ ਮਾਫੀ ਮੰਗੂਗਾ ਲੋਕਾਂ ਤੇ ਵੀ ਗਲਤੀ ਦੁਬਾਰਾ ਨਾ ਆਪਾਂ ਕਰਨੀ। ਇਹ 2027 ਮੈਂ ਦੁਬਾਰਾ ਇਹ ਗਲਤੀ ਨਹੀਂ ਆਪਾਂ ਨੇ ਕਰਨੀ। ਅਸੀਂ ਮਾਫੀ ਮੰਗਦਾ ਹੱਥ ਜੋੜ ਕੇ ਮੈਂ ਲੋਕਾਂ ਤੇ, ਅਸੀਂ ਗਲਤੀ ਦੋ ਵਾਰੀ ਗਲਤੀ, ਪਹਿਲਾਂ ਕਮਰ ਸੰਧੂ ਜਿਤਾਇਆ, ਫੇਰ ਅੱਜ ਜਿਤਾਈ। ਅੱਗੇ ਵਾਸਤੇ ਅਸੀਂ ਕੋਈ ਪੱਲਾ ਚੱਕ ਕੇ ਲੋਕਲ ਬੰਦੇ ਨੂੰ ਕੋਈ ਟਿਕਟ ਹੋਊਗੀ ਉਹਨੂੰ ਜਿਤਾਉਂਗੇ, ਬਾਹਰ ਦੇ ਬੰਦੇ ਨੂੰ ਅਸੀਂ ਵਿਰੋਧ ਕਰਾਂਗੇ। ਅਸੀਂ ਪੱਲਾ ਮੰਗ ਕੇ ਮਾਫੀ ਮੰਗਦੇ ਲੋਕਾਂ ਤੇ।
ਜਿਹੜਾ ਧਰਨਾ ਲੱਗ ਰਿਹਾ ਉਹਦੇ ਲਈ ਕੀ ਅਪੀਲ ਕਰੋਗੇ ਲਾਸਟ ਦੇ ਵਿੱਚ ਜੀ?
ਕਿਹੜਾ ਜੀ ਧਰਨਾ?
ਜਿਹੜਾ ਤਹਿਸੀਲ ਦੇ ਵਿੱਚ ਲਾਣਾ ਹੈ ਜੀ।
ਉਹ ਵੱਧ ਤੋਂ ਵੱਧ ਲੋਕ, ਸਭ ਨੂੰ ਕਹਿੰਦੇ ਵੱਧ ਤੋਂ ਵੱਧ ਆਓ, ਰਜਿਸਟਰੀਆਂ ਜੋ ਨਵੇਂ ਗਰਾਉਂ ਦੀਆਂ, ਕੌਂਸਲ ਦੀਆਂ, ਕਿਹੜੇ ਪਿੰਡਾਂ ਕੱਲੇ ਕੱਲੇ ਸਾਰੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਆਵੇਂ।
ਤੁਸੀਂ ਦੇਖਿਆ ਕਿ ਲੋਕ ਹਿੱਤ ਮਿਸ਼ਨ ਅਤੇ ਆਮ ਆਦਮੀ ਘਰ ਬਚਾਓ ਕਮੇਟੀ ਦੇ ਵੱਲੋਂ ਅੱਜ ਜਿਹੜੀ ਹੈ ਮੀਟਿੰਗ ਬਲਾਕ ਦੇ ਵਿੱਚ ਰੱਖੀ ਗਈ ਸੀ। ਬਹੁਤ ਮੁੱਦਿਆਂ ਨੂੰ ਲੈ ਕੇ ਜਿਹੜਾ ਹੈ ਇਸ ਦੇ ਵਿੱਚ ਜਿਹੜੀ ਹੈ ਚਰਚਾ ਕੀਤੀ ਗਈ ਤੇ ਐਡਵੋਕੇਟ ਧਾਰੀਵਾਲ ਸਾਹਿਬ, ਸੁਖਜਿੰਦਰ ਮਾਵੀ ਬੈਨੀਪਾਲ, ਇਹਨਾਂ ਦੇ ਸਦਕਾ ਇਹ ਮੀਟਿੰਗ ਜਿਹੜੀ ਕਾਮਯਾਬ ਰਹੀ ਤੇ ਇੱਕ ਮੈਂਬਰੀ 15 ਮੈਂਬਰੀ, 12 ਜਾਂ 15 ਮੈਂਬਰੀ ਜਿਹੜੀ ਕਮੇਟੀ ਦੀ ਜਿਹੜਾ ਗਠਨ ਜਲਦੀ ਹੀ ਕੀਤਾ ਜਾਵੇਗਾ, ਉਹ ਜਿਹੜਾ ਭ੍ਰਸ਼ਟਾਚਾਰ ਤੇ ਵੀ ਜਿਹੜਾ ਹੈ ਨੱਥ ਪਾਵੇਗੀ ਤੇ ਆਉਣ ਵਾਲੇ ਕੁਝ ਹੀ ਸਮੇਂ ਦੇ ਵਿੱਚ ਜਿਹੜਾ ਹੈ ਬਲਾਕ ਮਾਜਰੀ ਤਹਿਸੀਲ ਦੇ ਵਿੱਚ ਭ੍ਰਸ਼ਟਾਚਾਰ ਦੇ ਖਿਲਾਫ ਜਿਹੜਾ ਹੈ ਧਰਨਾ ਵੀ ਲਗਾਇਆ ਜਾਵੇਗਾ। ਤੇ ਸਰਕਾਰ ਦੀ ਜਿੱਥੇ ਇਹਨਾਂ ਨੇ ਪ੍ਰਸ਼ੰਸਾ ਕੀਤੀ ਹੈ ਕਿ 31 ਅਗਸਤ ਤੱਕ ਜਿਹੜੀਆਂ ਰਜਿਸਟਰੀਆਂ ਦੀ ਡੇਟ ਦੇ ਕੇ ਜਿਹੜੀ ਆਮ ਲੋਕਾਂ ਨੂੰ ਜਿਹੜੀ ਹੈ ਸਹੂਲਤ ਦਿੱਤੀ ਹੈ, ਉਹਨਾਂ ਨੂੰ ਰਾਹਤ ਦਿੱਤੀ ਹੈ, ਉਸ ਦਾ ਧੰਨਵਾਦ ਕਰਦੇ ਹਾਂ। ਪਰ ਇਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਐਕਟ ਹੀ ਬਣਾ ਦਿੱਤਾ ਤਾਂ ਜਿਹੜੀ ਆ ਤਰੀਕਾਂ ਦਾ ਵੇਰਵਾ ਵੀ ਜਿਹੜਾ ਖਤਮ ਹੋਣਾ ਚਾਹੀਦਾ ਹੈ, ਮੁੱਦੇ ਜਿਹੜੇ ਨੇ ਖਤਮ ਕਰਨੇ ਚਾਹੀਦੇ ਨੇ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।